ਲਓ ਗਾਇਸ ਚਲਿਏ ਉਧਰ ਬਹਿ ਜਾਈਏ। ਹਾਂ ਵੀਰੇ ਕੋ ਪੰਮੇ ਆਇਆ ਤੁਰ ਪਾ। ਸੁਖਨੇ ਆਇਆ ਆਇਆ ਮਿੰਟ ਮਾਰ। ਆ ਵੀ ਲਿਆਣੀ ਹੈ ਕਹਿੰਦੀ ਮੈਂ ਨਾਲ। ਆਹ ਕਾਹਦੇ ਲਿਆਣੀ ਆ?
ਇਹ ਲੈ ਕੇ ਜਾਣੀ ਮੈਂ।
ਇਹ ਤੋਂ ਕੀ ਕਰਾਉਣਾ
ਇਹ ਦਾਖਲ ਕਰਾਉਣੀ ਇੱਥੇ।
ਹੈ? ਇਹ ਤੋਂ ਕੀ ਕਰਾਉਣਾ ਉੱਥੇ?
ਫਿਰ ਵੀ ਪੱਟੀ ਦੇ ਚੈੱਕ ਕਰਾਉਣਾ, ਬੁਖਾਰ ਚੜਿਆ ਇਹਨੂੰ।
ਇਹ ਇਹ ਤੋਂ ਕੀ ਕਰਾਉਣਾ ਸੁਖਨੀ?
ਕੋਈ ਗੱਲ ਕਿਸੇ ਗੱਲ ਦਾ ਝੂਠ ਨਹੀਂ।
ਬੁਖਾਰ ਚੜਿਆ ਇਹਨੂੰ।
ਬੁਖਾਰ ਅਸੀਂ ਨਹੀਂ ਲਿਆਣੀ।
ਜਿਹੜੇ ਬੱਚੇ ਹੈ ਇਸੇ ਤਰ੍ਹਾਂ ਦੇ ਕਿਤੇ ਕੋਈ ਚਾਹਦਾ ਕਿਤੇ ਦੋ ਚਾਰ।
ਚਲੋ ਚੱਲੀਏ। ਆਹ ਲੈ ਲਿਆ ਮੈਂ ਆਧਾਰ ਕਾਰਡ। ਆ ਤੁਹਾਨੂੰ ਵੀ ਘੁਮਾਉਂਦੇ ਹਾਂ Jalandhar ਜੇ ਟਾਈਮ ਹੋਇਆ ਸੁਖਨੀ ਨੂੰ। ਮੈਂ ਕਿਹਾ ਚੱਲ ਇਹਨੂੰ ਝੂਟੇ ਲੈ ਦਾਂਗੇ। ਨਿੱਕੂ ਪਾਰਕ ਪਾਣੀ ਦੀ ਬੋਤਲ ਲੈ ਲੈਂਦੇ ਕੋਲ। ਹੁਣ ਜਦੋਂ ਦੇ ਦੂਜਾ ਪਾਣੀ ਪੀਂਦੇ ਆ ਸਾਲਾ ਪਚਦਾ ਹੀ ਨਹੀਂ ਉਹ ਨਾਰਮਲ ਮੋਟਰ ਮੋਟਰ ਤੋਂ ਦੇ ਲੱਗੇ ਛੋਟੇ ਹੁੰਦੇ ਪੀ ਪੂ ਲਈਦਾ ਸੀ, ਨਹਾ ਲਈਦਾ ਸੀ, ਜਿੱਥੇ ਦਿਲ ਕੀਤਾ ਨਲਕੇ ਤੋਂ ਪੀ ਲੈਣਾ। ਹੁਣ ਤਾਂ ਅੱਜ ਪੀ ਲਈਏ ਢਿੱਡ ਖਰਾਬ ਹੋ ਜਾਂਦਾ ਹੈ।
ਰੁਕ ਜਾ।
ਕਿਹੜੇ ਟਾਇਰ 'ਚ?
ਬੋਲ।
ਆਮੇ ਕਾਰਡ ਚੱਕ ਲਈ, ਉੱਥੇ ਗੂਗਲ ਪੇ ਨਹੀਂ ਚੱਲਣਾ ਹੈਗਾ, ਕੈਸ਼ ਹੀ ਲੈਂਦੇ ਆ ਉਹ। ਹੈਂ
ਬੋਲ।
ਜੋ ਨਾ ਖੋਲ, ਗੱਲਾਂ ਤਾਂ ਬਹੁਤ ਮਾਰਦੀਆਂ ਤੇਰੇ ਕੋਲ, ਖੋਲਦੇ ਹੈ ਨਹੀਂ ਤਾਕੇ। ਇਹ ਤੋਂ ਪਹਿਲਾਂ ਦੱਸ ਕੀ ਕਰਾਉਣਾ?
ਇਹ ਤੋਂ ਇਹਨੂੰ ਬੁਖਾਰ ਬਹੁਤ ਚੜਿਆ।
ਹਾਂ
ਹਾਂ।
ਤੇ ਇਹਨੂੰ ਦਵਾਈ ਦੇ ਕੇ ਟੀਕਾ ਤੇ ਘਰੇ ਛੱਡ ਜਾਂਦੇ ਆ।
ਫੇਰ ਕਹਿੰਦੀ ਮੈਂ ਜੀ ਕਰਨ ਲੱਗ ਪਈ, ਕਹਿੰਦੀ ਮੈਂ ਵੀ ਜਾਣਾ ਆ।
ਅੱਛਾ ਜਿੱਦ ਕਰਨ ਲੱਗ ਪਏ, ਕਹਿੰਦੇ ਐਵੇਂ ਨਾਲ ਹੀ ਜਾਂਦਾ।
ਜੀ।
ਐ ਠੀਕ ਹੈ, ਕਹਿੰਦੇ ਇਹਨੂੰ ਸੀਟ ਵੱਖਰੀ ਰੱਖਣੀ ਹੈ। ਨੌ ਸਾਲ ਦੀ ਹੋ ਗਈ।
ਹੁਣ ਪਾਣੀ ਦੇ, ਪਾਣੀ ਦੇ ਮੈਂ ਇਹਨੂੰ ਮੈਂ ਪਾਣੀ ਦੇ।
ਹੂੰ ਚਲੋ ਹਵਾ ਭਰਾ ਲਈਏ ਤੇ ਚੱਲੀਏ।
ਆਏ ਸ਼ਾਮ ਦੇ ਟਾਈਮ ਤੇ ਆ ਲੱਗੇ।
ਹੋਰ।
ਆ ਆ ਬਾਹ ਬਾਹ ਇੱਥੇ ਕਰਾਂਗੇ ਪ੍ਰੋਗਰਾਮ। ਆ ਸਾਡਾ ਪੈ ਜਾਂਦਾ ਸਾਰਾ ਮਿਲਟਰੀ ਏਰੀਆ, ਤਾਂ ਹੀ ਕਰਕੇ ਸਾਡੇ ਵੱਲ ਬੜਾ ਰਿਸਕ ਜਿਹਾ ਸੀਗਾ, ਕਿਉਂਕਿ ਸਾਡੇ ਆਦਮਪੁਰ ਤੁਹਾਨੂੰ ਪਤਾ ਜਹਾਜ਼ਾਂ ਦਾ ਏਰੀਆ, ਏਅਰਫੋਰਸ ਇੱਥੇ ਲਾਗੇ ਨਾਲ ਨਾਲ ਹੀ ਆ, ਮਤਲਬ ਥੋੜਾ ਹੀ ਫਰਕ ਆ।
ਆ ਦੇਖੋ ਮੇਰੀ ਗੁੱਡੀ,
ਜਦੋਂ ਪੜਾਕੇ ਪੈਂਦੇ ਸਾਰੇ ਉੱਠ ਜਾਂਦੇ ਸੀ ਰਾਤ ਨੂੰ। ਹਾਂ
ਆ ਦੇਖੋ ਮੇਰੀ ਗੁੱਡੀ। ਅੱਜ ਇਹਨੂੰ ਵੀ ਨਾਲ ਲੈ ਕੇ ਜਾਣਾ ਸੀ।
ਹੂੰ
ਇਹਨੇ ਨਾ ਰੂਬੀ ਵੀ ਨੂੰ ਨਾਲ ਲੈ ਕੇ ਜਾਣਾ। ਇਹਨੇ ਰੋਣ ਲੱਗ ਪੈਣਾ, ਪਿੱਟਣ ਲੱਗ ਪੈਣਾ, ਫਿਰ ਕਹਿਣ ਤੂੰ ਮੈਨੂੰ ਨਹੀਂ ਲੈ ਕੇ ਗਈ, ਮੈਨੂੰ ਲੈ ਕੇ ਗਈ। ਮੈਂ ਕੱਲ ਤੋਂ ਬਾਅਦ ਸਕੂਲ ਨਹੀਂ ਜਾਊਂਗੀ, ਸਕੂਲ ਨਹੀਂ ਜਾਊਂਗੀ ਕੱਲ ਤੋਂ ਬਾਅਦ। ਨਾ ਕਰਕੇ ਸਕੂਲ ਦੀ ਨਾ ਮੈਂ ਛੁੱਟੀ ਕਰਾ ਦਿੱਤੀ।
ਅੱਛਾ, ਇਹਨੂੰ ਛੁੱਟੀ ਕਰਾ ਦਿੱਤੀ ਤੂੰ?
ਹਾਂ,
ਓਕੇ
ਦੋ ਛੁੱਟੀਆਂ ਆ ਇਹਨੂੰ।
ਠੀਕ ਹੈ।
ਬੜੀ ਦੂਰ ਤੱਕ ਆ। ਪਹੁੰਚ ਗਏ ਆਦਮਪੁਰ, ਕਿਉਂਕਿ ਮੈਂ ਤੇਲ ਪਵਾਇਆ ਨਹੀਂ ਹੈ, ਤੇਲ ਘੱਟ ਆ ਜਾਵਾਂ। ਮੈਂ ਕਿਹਾ ਆਦਮਪੁਰ ਵਧੀਆ ਹੁੰਦਾ, ਉੱਥੇ ਪਵਾਉਣਾ ਮੈਂ। ਉਹ ਅੱਠ ਰੁਪਈਏ ਮਹਿੰਗਾ ਪੈਟਰੋਲ ਨਾਲੋਂ, ਪਰ ਹੈਗਾ ਵਧੀਆ ਉਹ। ਮੈਨੂੰ ਪਿਆਸ ਲੱਗੀ, ਮੈਂ ਤਾਂ ਚਲਦੇ ਚਲਦੇ ਪਾਣੀ ਪੀਣ ਲੱਗ ਪਿਆ। ਕੁਛ ਕਹਿੰਦੀ ਹੈ, ਕੀ ਕਹਿੰਦੀ ਹੁਣ ਦੱਸ।
ਫਿਰ ਮੈਂ ਕਿਹਾ ਪਹਿਲਾਂ ਗੱਡੀ ਵਿਹਲੀ ਜਗ੍ਹਾ ਸਾਈਡ ਤੇ ਲਾਉਣੀ ਆ, ਫੇਰ ਪਾਣੀ ਪੀਣਾ ਆ, ਫੇਰ ਕਿਸੇ ਗੱਡੀ ਤੇ ਸਾਡੀ ਨਾ ਗੱਡੀ ਲੱਗੇ।
ਹੂੰ ਹੂੰ ਅੱਛਾ ਠੀਕ ਹੈ। ਜੇ ਇੱਦਾਂ ਗਲਤੀ ਹੋ ਗਈ ਫਿਰ ਮੇਰੇ ਕੋਲ, ਫਿਰ ਚੱਲਦੀ ਗੱਡੀ 'ਚ ਨਹੀਂ ਪਾਣੀ ਪੀਣਾ।
ਹਾਂ ਹਾਂ, ਚਾਲੀ ਗੱਡੀ ਤੇ ਨਹੀਂ ਪਾਣੀ ਪੀਣਾ।
ਤੈਨੂੰ ਕਿਹਨੇ ਦੱਸਿਆ?
ਮੈਨੂੰ ਪਤਾ ਆ, ਮੇਰੀ ਟੀਚਰ ਨੇ ਸਿਖਾਇਆ ਆ।
ਹੂੰ ਹੂੰ
ਹਾਂ।
ਕਿਉਂਕਿ ਤੂੰ ਗੱਡੀ ਚਲਾਉਂਦੀ ਰਹਿੰਦੀ ਤਾਂ ਦੱਸਿਆ ਉਹਨੇ ਤੈਨੂੰ, ਹਨਾ?
ਕੀ?
ਮੈਂ ਕਿਹਾ ਤੂੰ ਗੱਡੀ ਚਲਾਉਂਦੀ ਰਹਿੰਦੀ ਤਾਂ ਦੱਸਿਆ ਉਹਨੇ ਤੈਨੂੰ।
ਹਾਂ, ਤੂੰ ਗੱਡੀ ਚਲਾਉਂਦਾ ਪਾਣੀ ਪੀਂਦਾ ਸੀ, ਮੈਂ ਕਿਹਾ ਚੱਲ ਦੱਸ ਦਵਾਂ।
ਓਕੇ, ਗਾਂਹ ਤੋਂ ਕਿੱਦਾਂ ਪੀਵਾਂ,
ਗਾਂਹ ਤੋਂ ਫਿਰ ਰੋਕ ਕੇ ਪੀਣਾ ਆ, ਠੀਕ ਆ?
ਕਿੱਦਾਂ ਕਿੱਥੇ ਰੋਕਣਾ?
ਵਿਹਲੀ ਜਗ੍ਹਾ ਜਿੱਥੇ ਜਿੱਥੇ ਵੀ ਤੁਸੀਂ ਜਿੱਥੇ ਵੀ ਤੁਸੀਂ ਪਾਣੀ ਪੀਣਾ, ਉੱਥੇ ਇੱਥੇ ਕ ਵਿਹਲੀ ਜਗ੍ਹਾ ਹੋਣੀ ਇੱਥੇ, ਠੀਕ ਆ?
ਹੂੰ ਹੂੰ
ਗੱਡੀ ਨਾਲ ਧਿਆਨ ਤੇ ਸਾਈਡ ਤੇ ਲਾਉਣੀ ਆ, ਫੇਰ ਫੇਰ ਪਾਣੀ ਪੀਣਾ, ਫੇਰ ਜਾਣਾ ਗਾਹਾਂ।
ਹੂੰ
Okay.
Okay, thank you, thank you Sukhmani, appreciate.
ਪਾ ਮੈਂ ਝੂਟੇ।
ਗਾ ਗਲਤੀ ਹੋ ਗਈ। ਹਾਂ, ਗਾਂਹ ਤੋਂ ਨਹੀਂ ਏਦਾਂ ਪੀਂਦਾ। ਅੱਛਾ, ਗਾਂਹ ਤੋਂ ਮੈਂ ਸਾਈਡ ਤੇ ਲਾ ਕੇ ਫੇਰ ਪੀਆ ਕਰੂੰਗਾ।
ਠੀਕ ਆ। ਠੀਕ ਆ।
ਹੂੰ ਠੀਕ ਹੈ। ਨਹੀਂ ਤੂੰ ਝੂਟੇ
ਹਾਂ, ਮੈਂ ਝੂਠ।
ਤੇ ਜਦੋਂ ਦੱਦੂ ਆਊਗਾ ਫੇਰ ਜਾਵਾਂਗੇ।
ਝੂਟੇ ਤੈਨੂੰ ਲੈ ਦਊਂਗਾ। ਹਾਂ ਨਾ ਤੇ ਹੈਗੀ ਪਾਰਕ, ਉੱਥੇ ਝੂਟੇ ਲੈ ਆਣੇ ਨੇ।
ਠੀਕ ਆ, ਮੈਨੂੰ ਮਜ਼ਾ ਬਹੁਤ ਆਉਂਦਾ।
ਪਾਰਕ ਨੇ ਬਾਹ ਬਾਹ ਕੇ ਦਵਾ ਦੇਵਾਂਗੇ।
ਲੋ ਭਈਆ, ਪਹੁੰਚ ਗਏ ਗੈਸ ਸਟੇਸ਼ਨ। ਮੰਮੀ ਅੱਜ ਕਰਾਊ ਸਾਡੀ ਟੈਂਕੀ ਫੁੱਲ। ਓ ਮਾਈ ਗॉड, ਕੀ ਹੋਇਆ? ਬੜੀ ਸਮਾਈਲ ਜਿਹੀ ਕੀਤੀ
ਮੈਂ ਕਰਾਉਂਗੀ, ਮੈਂ ਕਰਾਉਂਗੀ ਟੈਂਕੀ ਫੁੱਲ।
ਹੈਂ।
ਮੈਂ ਕਰਾਉਂਗੀ ਟੈਂਕੀ ਫੁੱਲ।
ਹੈਗੇ ਪੈਸੇ
ਲੈ ਤਾਂ
ਹੋਰ ਮੈਂ ਪਰ ਫੜਾਈ ਆਪਣਾ ਪਰਸ ਫੜਾਈ
ਕਿੱਥੋਂ? ਤੂੰ ਤੂੰ ਤਾਂ ਕਿਹਾ ਸੀ ਕਿ ਮੈਂ ਮੈਂ ਕਰਾਉਂਗੀ।
ਦੇ ਦੇ
ਉਹ ਉਹ ਨਹੀਂ ਤਾਂ ਉੱਥੇ ਦੇ ਉਹ ਆਪੇ ਮਾਮੂ ਨੇ ਕਰਾ ਲੈਣਾ। ਕੀ ਕਰਦੀ ਸੁਖਨੇ
ਚੱਲ ਰਹਿਣ ਦੇ, ਆ ਜਾ ਆ ਜਾ।
ਉਧਰ?
ਆਏ ਮੇਰੇ ਪੁੱਤ ਨੇ ਕਹਿ ਤਾਂ ਦਿੱਤਾ। ਉਹ ਪਾਉਣਾ ਦੂਜਾ ਆਇਆ ਇੱਥੇ ਕਰਦੀ ਪਾਰਕ, ਉਧਰ ਸਾਰੀ ਪਾਰਕ ਨਹੀਂ ਹੁੰਦੀ। ਪਹੁੰਚ ਗਏ Jalandhar. ਤੂੰ ਨਹੀਂ ਆਇਆ, ਤੈਨੂੰ ਚੰਡੋਲ ਦੇ ਝੂਟੇ ਲੈ ਕੇ ਦੇਣੇ ਅੱਜ। ਇਹ ਹਸਪਤਾਲ ਆ ਜਿੱਥੇ ਵੀ ਮੈਂ ਦਾਖਲ, ਜਿੱਥੇ ਦਸ ਦਿਨ ਰਿਹਾ। ਬਹੁਤ ਪੈਸਾ ਬਣਾਉਂਦੇ ਲੋਕੀ ਯਾਰ। ਉਹ ਮਾਈ ਗੋਡ, ਪਿੰਡੋਂ ਵੀ ਲਾਤ ਕਠਾਰੋਂ ਵੀ, ਜਿੱਥੋਂ ਮਰਜ਼ੀ ਐਂਬੂਲੈਂਸ ਕਰ ਲਓ। ਜਿੱਦਾਂ ਨਾ ਪਹਿਲਾਂ ਕਹਿੰਦਾ ਅਠਾਰਾਂ ਸੌ ਲੈਣਾ Jalandhar ਦਾ, ਅਠਾਰਾਂ ਸੌ ਲਿਆ। ਫਿਰ ਜਿੱਦਾਂ ਆਪਾਂ ਸ਼ਾਮ ਤੋਂ ਪਿੰਡ ਨੂੰ ਚੱਲ ਜਾਈਏ, ਇੰਨੀ ਕੁ ਬਾਟ ਹੋਰ ਗਾਂਹ ਜਾਣਾ ਪਿਆ, ਅਗੇ ਕਹਿੰਦਾ ਤਿੰਨ ਸੌ ਰੁਪਈਆ ਹੋਰ ਆਕਸੀਜਨ ਦਾ। ਬੰਦੇ ਦੇ ਆਕਸੀਜਨ ਲਾਉਣ ਦਾ ਵੀ ਮਾੜੀ ਜਿਹੀ ਦਾ ਵੀ ਪੈਸੇ ਲੈਂਦੇ ਆ। ਲੈ ਲੈ ਇੱਥੇ ਇੱਧਰ ਵਾਲਾ ਸਿਸਟਮ ਹਸਪਤਾਲ ਦਾ ਪੁੱਛੋ ਤਾਂ ਢਾਈ ਤਿੰਨ ਲੱਖ ਕਿਤੇ ਨਹੀਂ ਗਿਆ। ਹੈਂ ਨਾ ਤੁਰ ਕੇ ਚੱਲ ਜਾਣਾ, ਤੁਰ ਕੇ ਚੱਲ ਜਾਣਾ, ਆ ਜਾ।
ਠੀਕ ਆ।
ਨਹੀਂ ਨਹੀਂ, ਇੱਥੇ ਚੁਕਾਉਣੀ ਆ ਗੱਡੀ, ਉੱਥੇ ਤਾਂ ਮੈਨੂੰ ਪਤਾ ਹੈ।
ਕੰਮ ਚੱਕ ਕੇ
ਤੇ ਮੈਨੂੰ ਕਹਿੰਦੇ ਇੱਥੇ ਸਲਾ ਇੰਨੇ ਲੋਕੀ ਬੈਠੇ ਆ, ਇਹਨੇ ਵੀ ਹੱਸਦੀਆਂ, ਕਹਿੰਦੇ ਹੁਣ ਕਰੇ ਬੰਦੇ ਦੇ ਦਿਮਾਗ 'ਚ ਨੁਕਸ ਆ, ਘਰੇ ਇਹੀ ਲੈ ਕੇ ਆਇਆ ਗੁੱਡੀ ਹੈ ਨਾ, ਜੇ ਕਿਸੇ ਨੇ ਦੇਖੀ।
ਆਇਆ।
ਇਹ ਇਹ ਝੂਟੇ ਆਏ, ਡਰਦੀ ਵੀ ਹੈ ਨਾਲੇ, ਡਰਦੀ ਹੈ। ਲੋ ਗਾਇਸ, ਹੋ ਗਿਆ ਸਾਡਾ ਕੰਮ। ਹੁਣ ਇਹ ਕਹਿੰਦੇ ਝੂਟੇ ਲੈਣੇ ਚੰਡੋਲ 'ਚ। ਬਹੁਤ ਗਰਮੀ ਸੁਖਨੀ ਹੈ ਨਾ, ਗੱਡੀ ਐ ਗਰਮ ਹੋਈ ਪਈ ਹੈ।
ਹਾਂ,
ਹੈ ਮਨ
ਗੁਰੂ ਨਾਨਕ ਮਿਸ਼ਨ ਹਸਪਤਾਲ, ਗੁਰਦੁਆਰਾ ਵੀ ਵਿੱਚ ਹੈ।
ਉੱਥੇ ਤਾਂ ਏਸੀ ਹੈ।
ਜਿੱਥੇ ਤੂੰ ਬੈਠੀ ਉੱਥੇ ਤਾਂ ਬਹੁਤ ਹੁਮ ਸੀ ਹਨਾ ਲੋਕਾਂ ਦੀ, ਮੈਂ ਤਾਂ ਹੀ ਤਾਂ ਬਾਹਰ ਆ ਗਿਆ।
ਮੈਂ ਤਾਂ ਆ ਗਈ ਸਭ ਤੋਂ ਬਾਅਦ। ਤੇਰਾ ਭੌਂਕੀ ਗਿਆ ਅੰਦਰ ਬਹਿ।
ਜਿੱਥੇ ਜ਼ਿਆਦਾ ਜਾਣੇ ਹੋਣ ਭੌਂਕੀ ਹੈ, ਉਹਨਾਂ ਦੀ ਡਿਊਟੀ ਆ, ਉਹਨਾਂ ਦਾ ਕਹਿਣਾ ਹੀ ਹੈ।
ਆਹ ਬੋਲੀ ਜਰਾ।
ਜਿੱਥੇ ਜ਼ਿਆਦਾ ਲੋਕਾਂ ਦੀ ਉਹ ਹੁੰਦੀ ਹੈ ਨਾ,
ਇਹ ਕਾ ਗੁੱਡੀ ਜੀ ਫ- ਫੜੀ ਹੋਈ ਸੀ ਮੈਂ ਤਾਂ ਮੈਨੂੰ ਮੈਂ ਕਹਿਣਾ ਬੁੜੀ ਗੁੱਡੀ।
ਆਹੋ ਲੋਕੀ ਵੀ ਦੇਖਦੇ ਕਹਿੰਦਾ ਬੁੜੀ ਦੇ ਨੁਕਸ ਪੈ ਗਿਆ ਜਿਹੜਾ ਗੁੱਡੀ ਚੱਕੀ ਪਈ ਸੀ।
ਇਹ ਵੀ ਉਹਦਾ ਹੀ ਨਾਲ ਆ ਕੁੜੀ ਆਈ ਹੈ।
ਇੱਕ ਉਹ ਥੱਲੇ ਲਾਈਟ ਲੈਣੀ ਹੈ ਇਹਦੀ, ਹਜੇ ਚਲੋ ਹੁਸ਼ਿਆਰਪੁਰ ਨਹੀਂ ਜਾ ਹੋਇਆ, ਬੰਪਰ ਲਵਾਉਣੇ ਵਾਲਾ ਪਿਆ ਆ। ਇੱਕ ਗੱਡੀ ਦਾ ਕਵਰ ਲੈ ਲਈਏ, ਗਰਮੀ ਆ। ਕਿਆ ਵੀ ਲੈ ਲਵਾਂ, ਮਹਿੰਗੇ ਬੜਾ ਹੋ ਗਿਆ, ਅੱਗੇ ਚਾਰ ਸੌ ਹੈ।
ਤੂੰ ਸਾਡਾ ਕੰਮਾਂ ਲੈ ਮੈਂ ਲੈ ਲਵਾਂ ਫਲਾਨਾ ਲੈ ਲਵਾਂ, ਤੂੰ ਸਾਡਾ ਲਹੂ ਨਿਚੋਂਡਿਆ, ਇੰਨੀ ਗਰਮੀ ਆ ਉੱਥੇ ਆਪ ਪੱਖੇ ਥੱਲੇ ਜਾ।
ਮੱਚ ਗਈ ਤੈਨੂੰ ਮੈਂ ਕਿਹਾ ਸੀ ਏਸੀ ਚਲਾਣਾ, ਤੂੰ ਕਹਿੰਦਾ ਬੰਦ ਕਰ ਜਾ। ਅੱਠ ਸੌ ਦਾ ਦਿੱਤਾ ਮੈਂ ਲੈ, ਕਿੰਨਾ ਮਹਿੰਗਾ ਹੋ ਗਿਆ ਹੁਣ। ਆਹ ਫਰੇਮ ਲੈਣ ਲੱਗਾ ਹੁਣ ਬਾਬੇ, ਆਹ ਆਹ ਜਿਹੜਾ ਇਹਦਾ ਡੈਪਾਂ ਦੀ ਲਾਈਟ ਆ, ਮੈਂ ਕਿਹਾ ਫੋਕ ਲਾਈਟ ਵੀ ਮੰਗਾ ਦਿੰਦੇ ਆ। ਭਾਈ ਕਹਿੰਦਾ ਕੋਈ ਨਹੀਂ ਮੰਗਾ ਦਿੰਦੇ ਆ।
ਖੋਲਦਾ ਤਾਂ ਹੈ ਹੀ ਨਹੀਂ।
ਰੌਲਾ ਪਾ ਇਹ ਰੋਣੇ ਲੱਗੀ ਹੋਈ ਸੀ, ਝੂਟੇ ਲੈਣੇ ਆ। ਹੂੰ
ਮੈਨੂੰ ਕਹਿੰਦੀ ਹੁਣ ਆ ਜਾ।
ਚੱਲ ਜਾ ਹੁਣ ਲੈ ਲਾ। ਦੇਖੋ ਕਿੰਨੀ ਸੋਹਣੀ ਵਾਈਬ ਆ, ਸਤਿੰਦਰ ਸਰਤਾਜ ਦੇ ਗਾਣੇ ਚੱਲ ਰਹੇ ਆ। ਘਰਦਿਆਂ ਨੂੰ ਮੈਂ ਕਿਹਾ ਇੱਥੇ ਕਰਾ ਦਈਏ ਡਿਨਰ ਸੁਖਨੀ ਤੇ ਮੰਮੀ ਨੂੰ, ਕਿਉਂਕਿ ਇਹਦਾ ਸ਼ਨੀਵਾਰ ਨੂੰ ਬਰਥਡੇ ਆ ਸੁਖਨੀ ਦਾ। ਇਹ ਇਕੱਲੀਆਂ ਖਾਣ ਲੱਗ ਪਈਆਂ, ਮੈਨੂੰ ਤਾਂ ਸੱਦ ਲੈਂਦੀਆਂ
ਫੋਨ ਕਰਦੇ
ਤੇ ਫੋਨ ਕਰਦੀ ਸੀ ਮੇਰੀ
ਹੈਂ।
ਫੋਨ ਕਰਦੇ ਸੀ।
ਗੁੱਡੀ ਵੀ ਲੈ ਕੇ ਆ,
ਭੁੱਖੀ ਆ ਹੁਣ? ਕੋਈ ਨਾ ਦੁੱਧ ਪਿਲਾ ਲੈਣਾ ਆਪਾਂ।
ਲੈ ਕੇ ਆ।
ਲੈ।
ਤੇਰੇ ਲਈ ਲਿਆਈ।
ਅੱਛਾ ਠਹਿਰ ਕੇ ਖਾਣਾ। ਸੁਖਨੀ ਕਿੱਦਾਂ ਮਜ਼ਾ ਆਇਆ ਫੇ?
ਹਾਂ, ਦੇਖੋ, ਆ ਦੇਖੋ, ਆਪੇ ਕੁੜੀ ਦੀ ਵੀ ਫੋਟੋਆਂ ਖਿੱਚੀਆਂ।
ਕਿੰਨਾ ਮਜ਼ਾ ਆਇਆ?
ਆ ਦੇਖ, ਆ ਦੇਖ, ਕਿੰਨੀ ਸੋਹਣੀ ਆ ਨਾ।
ਕਿਹੜੀਆਂ? ਵਾਓ,
ਸੋਹਣੀਆਂ ਫੋਟੋਆਂ ਆਈਆਂ ਇਹਦੀਆਂ,
ਲੈ ਖਾ ਕੇ ਦੇਖੀ ਮਾੜੀ ਜਿਹੀ।
ਹੁਣ ਆਏ ਮੁਲਾਜ਼ਮ, ਮੈਂ ਕਿਹਾ ਹੁਣ ਬੈਠੂਗੇ ਘੜੀ ਵਿਚਾਰੇ।
ਮਿਸ਼ਰੀ ਪੁਲਿਸ ਵਾਲੇ
ਹੂੰ ਰੋਟੀ ਖਾਊਗੇ ਨਾਲੇ ਵਿਚਾਰੇ, ਏਸੀ ਲਵਾ ਲਵਾ ਧੁੱਪਾਂ ਵਿੱਚ ਖੜੇ ਆਏ।
ਕਿੰਨੀਆਂ ਫੋਟੋਆਂ। ਇਹ ਮੰਮੀ ਨੇ ਵੇਖ।
ਮਿਸ਼ਰੀ ਵਧੀਆ ਹੁੰਦੀ ਹੈ।
ਵੀਡੀਓ ਬਣਦੀ ਪਈ।
ਚਲੋ
ਤੇ ਮੈਂ ਵੀ ਮੰਮੀ ਨੇ ਵੀਡੀਓ ਟੇਢੀ ਮੇਢੀ ਬਣਾਈ ਸੀ, ਮੰਮੀ ਨੇ ਵੀਡੀਓ ਟੇਢੀ ਮੇਢੀ।
ਫੇਰ ਕਰਾਂਗੇ। ਉਹ ਤੇ ਗਈ, ਕਹਿੰਦੀ ਮੈਂ ਪਕੌੜੇ ਲੈ ਕੇ ਆਉਣੇ ਵੀਰੇ ਮਾਮੇ ਲਈ ਲੈ ਕੇ ਜਾਣੇ, ਕਹਿੰਦੀ ਪਕੌੜੇ ਮੈਂ। ਚਲੋ ਸ਼ਾਮ ਆ ਗਏ ਆ, Jalandhar ਵੀ ਘੁੰਮ ਲਿਆ, ਖਾ ਪੀ ਵੀ ਲਿਆ। ਹੁਣ ਸ਼ਾਮ ਨੂੰ ਪੱਠਿਆਂ ਦੇ ਟਾਈਮ ਉੱਠਾਂਗੇ। ਪੱਠਿਆਂ ਦਾ ਟਾਈਮ ਹੋ ਹੀ ਗਿਆ ਮੈਨੂੰ ਲੱਗਦਾ, ਤਿੰਨ ਵੱਜ ਗਏ।
ਬਸ ਜਾ ਕੇ ਚਾਹ ਪਾਣੀ, ਪੱਠਿਆਂ ਦਾ ਟਾਈਮ ਹੋ ਗਿਆ।
ਅੱਜ ਰੈਸਟ ਨਹੀਂ ਹੋਣੀ, ਨਹੀਂ ਤਾਂ ਦੁਪਹਿਰਾ ਸੌਂ ਜਾਈਦਾ ਆਰਾਮ ਨਾਲ ਏਸੀ ਲਾ ਕੇ।
ਤਿੰਨ ਵੱਜ ਗਏ, ਪੱਠਿਆਂ ਦਾ ਟਾਈਮ ਹੋ ਗਿਆ।
ਇਹ ਗੱਡੀ 'ਚ ਵੀ ਲੈ ਲਾ ਏਸੀ ਦਾ ਆ, ਘਰੇ ਵੀ ਏਸੀ ਹੈ, ਨਹੀਂ ਤੇ ਜੇ ਕਿਤੇ ਨਾ ਹੋਵੇ ਤਾਂ ਜਲੂਸ ਨਿਕਲਿਆ ਨੀ ਪੂਰਾ ਨਾ।
ਤੂੰ ਦੁਕਾਨ ਤੇ ਚਲ ਗਿਆ ਸੀ, ਬੰਦ ਕਰਕੇ ਸਾਨੂੰ ਗੱਡੀ 'ਚ ਬਿਠਾ ਲਿਆ। ਮੈਂ ਗਾਲਾਂ ਕੱਢੀ ਜਾ, ਤੈਨੂੰ ਸੁਣਦਾ ਨਹੀਂ ਸੀ। ਮੈਂ ਕਿਹਾ ਕੁੱਤ ਭਾਈ ਨਾਲ ਗੱਲ, ਭਾਈ ਭਾਈ ਨਾਲ ਗੱਲੀ, ਮੈਂ ਕਿਹਾ ਸਾਡਾ ਇੱਥੇ ਕੜਾਹ ਬਣ ਗਿਆ ਪਸੀਨਾ ਨਾਲ ਆਣ ਕੇ।
ਅੰਦਰ ਏਸੀ ਸੀ, ਮੈਂ ਗੱਲਾਂ ਕਰੀ ਜਾਂਦਾ, ਪਤਾ ਨਹੀਂ ਲੱਗਿਆ। ਉਹ ਗਾਇਸ ਆ ਕੇ ਕੀਤੀ ਰੈਸਟ ਥੋੜਾ ਟਾਈਮ, ਪਾਏ ਪੱਠੇ, ਹੁਣ ਪਾਤੇ ਪੱਠੇ, ਹੁਣ ਪੱਠੇ ਲਿਆਉਣੇ ਆ ਤੇ ਨਾਲੇ ਪਾਉਣਾ ਹੈਗਾ ਦੁੱਧ ਤੇ ਆਪਣਾ ਕੰਮ। ਪੱਠੇ ਵੱਢਣ ਆਏ, ਸਿੱਧਾ ਨਾਰੀਅਲ ਪੀਣ ਆ ਗਿਆ। ਦੇਖ ਲਓ, ਮੈਂ ਤਾਂ ਹਿਸਾਬ ਲਾਉਂਦਾ ਸੀ ਦੁੱਧ ਦੇ ਉਨੇ ਪੈਸੇ ਨਹੀਂ ਬਣਦੇ ਹੈਗੇ ਜਿੰਨੇ ਪੰਜਾਹ ਦਾ ਤੇਲ ਲਾ ਲਾ, ਸੌ ਦਾ ਨਾਰੀਅਲ ਲਾ ਲਓ, ਸੌ ਦਾ ਨਾਰੀਅਲ ਲਾ ਲਓ, ਇੰਨਾ ਮੇਰਾ ਖਰਚਾ ਡੇਲੀ ਦਾ। ਦੇਖ ਲਓ, ਬਹੁਤ ਰੌਣਕ ਹੈ, ਸੂਸਾਂ ਟਰੈਲੀਆਂ ਜਾ ਰਹੀਆਂ ਭਰ ਭਰ ਕੇ। ਮੇਲਾ ਤੁਸੀਂ ਵੀ ਜਾਓ ਦੇਖੋ। ਆਪਾਂ ਕੱਲ੍ਹ ਨੂੰ ਲਾਸਟ ਦਿਨ ਕੱਲ੍ਹ ਨੂੰ ਜਾਵਾਂਗੇ ਤੇ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਵਾਂਗੇ। ਭਾਜੀ ਆਇਆ ਗੱਡੀ 'ਚ ਆਉਣਾ? ਮੈਂ ਗੱਡੀ 'ਚ ਆਉਣਾ। ਚਲੋ ਚੱਲੀਏ। ਚੱਕੀ ਦਾ ਇਹ ਸੁੱਖ ਨਹੀਂ ਸੋਹਣਾ ਨਾ।
ਚਾਕਲੇਟ ਨਹੀਂ ਪਾਉਣੀ ਕੋਈ, ਚਾਕਲੇਟ ਨਹੀਂ ਪਾਉਣੀ।
ਸੋਹਣਾ।
ਆ ਸੁਖਮਨੀ ਬੈਠੀ ਆ।
ਹਾਂ ਨਹੀਂ ਨਹੀਂ, ਇੱਕ ਮਿੰਟ, ਆਹ ਸੋਹਣਾ ਆ ਬਣਾ ਦੇ।
ਹਾਂ, ਰਾ ਐਡੀ ਲੰਮੀ।
ਹਾਂ, ਇਹਦਾ ਕਿੰਨਾ ਪ੍ਰਾਈਸ ਆ?
ਉਹ ਚੌਦਾਂ ਸੌ ਦੋ ਕਿਲੋ।
ਓਕੇ, ਬਸ ਠੀਕ ਆ, ਸਹੀ ਹੈ।
ਮੰਮੀ, ਹਾਂ, ਨਿਆਣੇ ਨਿਆਣਿਆਂ ਨੇ ਵੀ ਲੈਣਾ ਆ ਉਹ।
ਸੁਖਨੀ ਦਾ ਬਰਥਡੇ ਆ ਕੱਲ, ਕੇਕ ਲੈ ਕੇ ਖੁੱਲਾ ਆ ਜਾਊਗਾ ਨਾਲੇ।
ਨਿਆਣੇ ਕਹਿੰਦੇ ਕੋਨ ਵਾਲੀ ਆਈਸਕ੍ਰੀਮ ਲੈਣੀ, ਉਹ ਉਹ ਵੀ ਲਿਆ ਦੇ ਨਿਆਣੇ ਨੇ।
ਚੱਕ ਲਾ ਜੋ ਤੈਨੂੰ ਚਾਹੀਦਾ। Vlog ਬਣਾ ਲੈਣਾ, ਫਿਰ ਵੱਡੀ ਹੋ ਕੇ ਦੇਖਿਆ ਕਰੂ ਸੁਖਨੀ ਕਿ ਮਾਮਾ ਮੇਰਾ ਇਦਾਂ ਕਰਦਾ। ਸੁਖਨੀ ਆ ਜਾ ਭੂੰਬੜੇ, ਵੱਡੀ ਹੋ ਕੇ ਦੇਖਿਆ ਕਰੂਗੀ। ਦੇਖ ਲਾ Youtube ਕੀ ਚੀਜ਼ ਆ, ਆਪਣੇ ਕੀ ਉਹਨੂੰ ਕਹਿੰਦੇ ਆ, ਆਪਣੇ ਹੁਣ ਪੁਰਾਣੇ ਬੁੜੇ ਲਾ ਲਓ, ਬਜ਼ੁਰਗ ਲਾ ਲਓ, ਸਿਆਣੇ, ਆਪਾਂ ਨੂੰ ਕੁਛ ਨਹੀਂ ਪਤਾ, ਦਾਦੇ ਪੜਦਾਦੇ ਤੋਂ ਵੀ ਗਾਂਹ ਵੀ ਕਿਸੇ ਦਾ ਕੁਛ ਨਹੀਂ ਪਤਾ ਹੈਗਾ ਕਿ ਕੀ ਕਰਦੇ ਹੁੰਦੇ ਸੀ, ਗੱਲਾਂ ਹੀ ਸੁਣੀਆਂ ਕਿ ਐਂ ਕਰਦੇ ਸੀ, ਓਂ ਕਰਦੇ ਸੀ। Youtube ਤੇ ਇੱਦਾਂ ਆ, ਹੁਣ ਜਿੰਨੇ ਮੋਬਾਇਲ ਗਵਾ ਜਾਣ, ਫੋਟੋਆਂ ਕੁਛ ਨਹੀਂ। ਹੁਣ ਗਾਂਹ ਤੋਂ ਗਾਂਹ ਜਿੱਦਾਂ ਹੁਣ ਸਾਡੀ ਨਵੀਂ ਪੀੜ੍ਹੀ, ਮੇਰੇ ਨਿਆਣੇ ਗਾਂਹ ਉਹਨਾਂ ਦੇ ਨਿਆਣੇ, ਇਹ ਹਮੇਸ਼ਾ Youtube ਤੇ ਰਹਿਣੀ ਆ। ਉਹ ਦੇਖ ਸਕਦੇ ਆ ਕਿ ਹਾਂ ਵੀ ਸਾਡਾ ਬਜ਼ੁਰਗ ਐ ਵੀਡੀਓ ਵੀਡੀਓ ਪਾਉਂਦਾ।
ਸਾਡਾ ਬਜ਼ੁਰਗ ਐ ਵੀਡੀਓ ਵੀਡੀਓ ਪਾਉਂਦਾ ਹੁੰਦਾ ਸੀਗਾ ਕਿ ਸਾਰਾ ਦਿਨ ਪੂਰੀ ਰੇੜਦਾ ਹੁੰਦਾ ਸੀ। ਸੋ ਆਹ ਗੱਲਾਂ ਬਾਤਾਂ ਆ, ਇਹ ਤੇ ਮੈਮਰੀਜ਼ ਬਣ ਜਾਂਦੀ ਹੈ ਕਿ ਹਾਂ ਵੀ ਹਮੇਸ਼ਾ, ਕਿਉਂਕਿ Youtube ਤਾਂ ਕਦੇ ਡਿਲੀਟ ਨਹੀਂ ਹੋਣਾ, ਹਮੇਸ਼ਾ ਦੁਨੀਆ ਤੇ ਰਹਿਣਾ ਆ। ਪੰਜਾਹ ਸਾਲ, ਸੌ ਸਾਲ ਅਗਾਂਹ ਵਾਲੀ ਜਨਰੇਸ਼ਨ ਆਊਗੀ, ਉਹ ਵੀ ਦੇਖੂਗੀ ਕਿ ਆਹ ਟਾਈਮ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਇੱਦਾਂ ਹੁੰਦਾ ਸੀ, ਇਉਂ ਹੁੰਦਾ ਸੀ। ਜਿੱਦਾਂ ਹੁਣ ਉੱਨੀ ਸੌ ਬਾਨਵੇਂ 'ਚ ਹੋਰ ਟਾਈਮ ਸੀ, ਹੁਣ ਹੋਰ ਟਾਈਮ ਆ, ਉਹ ਚੀਜ਼ ਬਣ ਜਾਂਦੀ ਲਾਈਕ। ਅਤੇ ਅਗਾਂਹ ਫਿਰ ਜਿੰਨੀ ਜਨਰੇਸ਼ਨ ਆ, ਰਿਸ਼ਤੇਦਾਰ ਅਗਾਂਹ ਉਹਨਾਂ ਦੇ ਨਿਆਣੇ ਵੀ ਸਾਰੇ ਫਿਰ ਦੇਖਣਗੇ ਕਿ ਹਾਂ ਵੀ ਉਹ ਸਾਡਾ ਆਹ ਬੰਦਾ ਪਾਉਂਦਾ ਹੁੰਦਾ ਸੀ ਵੀਡੀਓ। ਆ ਜਾ, ਆ ਜਾ। ਇਹ ਨਿੱਕ ਇਹ ਮੈਂ ਦੇਖਿਆ ਨਾ ਚਿੱਕੜ ਚੋਂ ਕਹਿੰਦੇ ਮੱਝ ਦੇ ਕੱਪੜਿਆਂ ਵਾਲੀ ਦੁਕਾਨ ਜਾਂ ਹੋਰ ਸ਼ਾਪਿੰਗ ਕਰਦੇ ਆ, ਬੁੜੀਆਂ ਕੱਢਣੀਆਂ ਬਹੁਤ ਔਖੀਆਂ ਆ। ਤਾਂ ਬਹੁਤ ਆ। ਘਰੇ ਨਿਆਣੇ ਬੈਠੇ ਆ ਕਿ ਉਹਨਾਂ ਲਈ ਵੀ ਆਈਸਕ੍ਰੀਮ ਲੈ ਕੇ ਜਾਣੀ। ਮੈਂ ਕਿਹਾ ਤੂੰ ਕਹਿੰਦੀ ਨਹੀਂ ਮੈਂ ਨਹੀਂ ਖਾਣੀ ਹੈਗੀ। ਹੋਰ ਕੋਈ ਇੱਥੇ ਨਿਆਣਾ ਹੋਵੇ ਉਹਨੇ ਕਦੇ ਨਹੀਂ ਲੈ ਕੇ ਆਉਣੀ, ਜਾਂ ਸੁਖਨੀ ਵੀ ਖਾ ਲੂਗੀ ਜਾਂ ਕਿਵੇਂ। ਇੱਥੇ ਹੈ ਹੀ ਨਹੀਂ ਨਿਆਣੇ। ਨਿਆਣੇ ਨੂੰ ਹੁੰਦਾ ਕਿ ਆਪਾਂ ਆਪਣੇ ਨਿਆਣੇ ਇੱਥੇ ਤੇਜ਼ ਆ, ਥੋੜ੍ਹੇ ਫਰਕ ਹੈਗਾ ਆ। ਇਹ ਜਿਹੜੇ ਬਾਹਰਲੇ ਨਿਆਣੇ ਉਹ ਥੋੜ੍ਹੇ ਜਿਹੇ ਹੈਗੇ ਭੋਲੇ ਕਹਿ ਲਓ, ਲਾਈਕ ਬੁੱਗ ਟਾਈਪ ਜਿਹੇ ਹੁੰਦੇ ਆ, ਬੁਈ ਕਹਿ ਲਓ ਜਾਂ ਕੁਛ ਵੀ ਲਾਈਕ ਹੈ ਨਾ, ਕੀ ਵੀ ਬੋਏ ਕਹਿ ਲਓ, ਇਹ ਭੋਲੇ ਜਿਹੇ ਹੁੰਦੇ ਆ। ਇੱਧਰਲੇ ਆਪਣੇ ਨਿਆਣੇ ਚੁਸਤ ਆ। ਮੈਂ ਤਾਂ ਆਪ ਆਪਣੇ ਨਿਆਣੇ ਕਿਤੇ ਬਾਹਰ ਹੋਏ ਜਾਂ ਇੱਧਰ ਇੱਥੇ ਰੱਖਣੇ ਦਸਵੀਂ ਤੱਕ, ਐਂ ਟ੍ਰੇਨਡ ਹੋ ਗਏ, ਫਿਰ ਬਾਅਦ ਚ ਭਾਵੇਂ ਬਾਹਰ ਰਹੀ ਜਾਣ ਕਿਤੇ ਵੀ। ਵਿਆਹ ਸਾਲਾ ਹੋਇਆ ਨਹੀਂ, ਨਿਆਣੇ ਪਹਿਲਾਂ ਹੀ ਕਰ ਲਿਆ। ਉਹ ਮਾਈ ਗੋਡ, ਕਿੱਡੇ ਕਿੱਡੇ ਬੰਦਾ ਸੁਪਨੇ ਲੈਂਦਾ ਨਾ। ਚੱਲ ਕੋਈ ਗੱਲ ਨਹੀਂ, ਲੈਣੇ ਵੀ ਚਾਹੀਦੇ, ਮੈਨੀਫੈਸਟ ਕਰਨਾ ਚਾਹੀਦਾ। ਕਹਿੰਦੇ ਜੋ ਆਪਾਂ ਸੋਚਦੇ ਮੈਨੀਫੈਸਟ ਨਾ ਉਹ ਹੁੰਦਾ ਵੇ। ਪਤਾ ਵਹੁਟੀ ਮੇਰੀ ਕਰਮਾਂ ਵਾਲੀ ਹੋਊਗੀ ਜਿਹੜੀ ਹੋਊਗੀ, ਇੱਦਾਂ ਹੀ ਕਹੂਗੇ ਕਿ ਅਗਲੇ ਜਨਮ 'ਚ ਵੀ ਤੂੰ ਹੀ ਹੋਵੇਂ ਮੇਰੇ ਘਰ ਵਾਲਾ। ਇੰਨੀ ਕੇਅਰ, ਇੰਨੀ ਲੋਇਲਟੀ, ਇੰਨਾ ਪਿਆਰ, ਕਰਮਾਂ ਵਾਲੀ ਹੋਊਗੀ। ਬਾਕੀ ਜਿਹੜੀ ਹੋਈ ਤੁਸੀਂ ਦੇਖ ਹੀ ਲੈਣੀ ਹੈ। ਆਇਆ।